ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਵਿੱਚ ਸਨ, ਤਾਂ ਮਾਤਾ ਜੀ ਜਿਸ ਪੰਘੂੜੇ ਵਿੱਚ ਸਾਹਿਬਜ਼ਾਦਾ ਜੀ ਨੂੰ ਸਵਾਉਣ ਵਾਸਤੇ ਤੇ ਖੇਡਣ ਵਾਸਤੇ ਲਿਟਾਉਂਦੇ ਸਨ, ਉਸ ਨੂੰ ਬੜੀਆਂ ਸੁੰਦਰ ਰੌਸ਼ਨੀ ਡੋਰਾਂ ਬੰਨ੍ਹੀਆਂ ਹੋਈਆਂ ਸਨ। ਸੇਵਾਦਾਰ ਵੀ ਪੰਘੂੜਾ ਫੜ ਕੇ ਝੁਲਾਉਂਦੇ ਰਹਿੰਦੇ ਸਨ। ਬਾਲਕ ਗੋਬਿੰਦ ਰਾਏ ਜੀ ਉਸ ਵਿੱਚ ਬਾਹਾਂ ਤੇ ਲੱਤਾਂ ਉੱਚੀਆਂ ਕਰਕੇ ਖੇਡਦੇ ਅਤੇ ਬੱਚਿਆਂ ਨਾਲ ਹੱਸਣਾ ਹੱਸਦੇ। ਆਪ ਜੀ ਪੈਰਾਂ ਨੂੰ ਉੱਚਾ ਚੁੱਕ ਕੇ ਇੱਕ ਦੂਜਿਆਂ ਵੱਲ ਮਾਰਦੇ ਤਾਂ ਪੈਰਾਂ ਦੇ ਪਾਉਟੇ ਛਣ-ਛਣ ਕਰਦੇ ਬੜੇ ਸੁੰਦਰ ਲੱਗਦੇ। ਮਾਤਾ ਗੁਜਰੀ ਜੀ ਪੰਘੂੜੇ ਕੋਲ ਬੈਠ ਕੇ ਬਾਲਕ ਗੁਰੂ ਜੀ ਨੂੰ ਖੇਡਦਿਆਂ ਦੇਖ ਕੇ ਬੜੇ ਪ੍ਰਸੰਨ ਹੁੰਦੇ ਤੇ ਕਦੀ-ਕਦੀ ਲਾਡ ਨਾਲ ਆਪ ਵੀ ਝੁਲਾਉਂਦੇ। ਕੁਝ ਮਹੀਨੇ ਪੰਘੂੜੇ ਵਿੱਚ ਮੌਜ ਮਾਣ ਕੇ ਗੁਰੂ ਜੀ ਵਿਹੜੇ ਵਿੱਚ ਰੁੜ੍ਹਨ ਲੱਗ ਪਏ ਅਤੇ ਆਪ ਜੀ ਦੀਆਂ ਅਗਲੀਆਂ ਦੋ ਦੰਦੀਆਂ ਵੀ ਨਿਕਲਣ ਲੱਗ ਪਈਆਂ। ਵਿਹੜੇ ਵਿੱਚ ਰਿੜ੍ਹ-ਰਿੜ੍ਹ ਕੇ ਸੈਰ ਕਰਦੇ, ਹੱਸਦੇ ਅਤੇ ਸੇਵਾਦਾਰ ਖੜਾਵੀਆਂ ਨੂੰ ਦੇਖ ਕੇ ਭੱਜਣ ਦਾ ਯਤਨ ਕਰਦੇ। ਖੜਾਵੀਆਂ ਵੀ ਬੜੀ ਸੂਝ-ਬੂਝ ਨਾਲ ਧਿਆਨ ਰੱਖਦੀਆਂ ਅਤੇ ਪਿਆਰ ਨਾਲ ਲੋਰੀਆਂ ਦਿੰਦੀਆਂ। ਗੁਰੂ ਜੀ ਦੇ ਹੱਥਾਂ ਦੇ ਕੜੇ ਤੇ ਪੈਰਾਂ ਦੇ ਪਾਉਟੇ ਅਤੇ ਲੱਕ ਦੀ ਤੜਾਗੀ ਦੇ ਘੁੰਗਰੂ ਜਦ ਦੌੜਦੇ ਸਨ ਤਾਂ ਇਹਨਾਂ ਦੀ ਛਣ-ਛਣ ਸੁਣ ਕੇ ਸਾਰੇ ਹੱਸਦੇ ਸਨ। ਮਾਤਾ ਨਾਨਕੀ ਜੀ ਆਪ ਨੂੰ ਬੜੇ ਪਿਆਰ ਨਾਲ ਇਸ਼ਨਾਨ ਕਰਾਉਂਦੇ, ਗਹਿਣੇ ਬਸਤਰ ਪਹਿਨਾਉਂਦੇ ਅਤੇ ਆਪਣੇ ਹੱਥਾਂ ਨਾਲ ਖਾਣਾ ਪੀਣਾ ਕਰਾਉਂਦੇ। ਹੁਣ ਗੁਰੂ ਜੀ ਬਿਨਾਂ ਕਿਸੇ ਆਸਰੇ ਪੈਰਾਂ ਉੱਤੇ ਖੜ੍ਹੇ ਹੋਣ ਲੱਗ ਪਏ ਤਾਂ ਇੱਕ ਤਰਖਾਣ ਆਪ ਜੀ ਵਾਸਤੇ ਇੱਕ ਸੁੰਦਰ ਗੜੀਰਾ ਬਣਾ ਕੇ ਲੈ ਕੇ ਆਇਆ। ਗੜੀਰੇ ਉੱਤੇ ਹੱਥ ਰੱਖ ਕੇ ਆਪ ਵਿਹੜੇ ਵਿੱਚ ਹੌਲੀ-ਹੌਲੀ ਤੁਰ ਕੇ ਚੱਕਰ ਲਗਾਉਂਦੇ ਤੇ ਤੋਤਲੀ ਜ਼ਬਾਨ ਨਾਲ ਮੂੰਹ 'ਚੋਂ ਕੋਈ ਚਾ ਮਾਂ ਦਾ ਸ਼ਬਦ ਵੀ ਆਖਣ ਲੱਗ ਪਏ। ਆਂਢਣਾਂ ਗੁਆਂਢਣਾਂ ਆਪ ਜੀ ਵਾਸਤੇ ਅਨੇਕ ਪ੍ਰਕਾਰ ਦੇ ਸੁੰਦਰ ਖਿਡੌਣੇ ਤੇ ਮਠਿਆਈਆਂ ਖਾਣ ਵਾਸਤੇ ਲਿਆ ਕੇ ਦਿੰਦੀਆਂ ਅਤੇ ਦਿਨ ਭਰ ਆਪ ਜੀ ਨੂੰ ਖਿਡਾਉਂਦੀਆਂ ਤੇ ਹਸਾਉਂਦੀਆਂ ਅਤੇ ਲਾਡ ਕਰਦੀਆਂ ਰਹਿੰਦੀਆਂ। ਇਸ ਤਰ੍ਹਾਂ ਬਾਲਕ ਗੁਰੂ ਨੂੰ ਪ੍ਰਸੰਨ ਕਰਕੇ ਮੁਖ ਤੋਂ ਮੰਨੀਆਂ ਮੁਰਾਦਾਂ ਅਖਵਾ ਕੇ ਕੋਈ ਪੁੱਤਰ ਮੰਗਦੀ, ਕੋਈ ਪਤੀ ਸੁੱਖ ਮੰਗਦੀ ਤੇ ਕੋਈ ਦੇਹ ਅਰੋਗਤਾ ਮੰਗਦੀ। ਜੋ ਇਹ ਵਰ ਇਹ ਸਰਾਪ ਦਾ ਕਿਸੇ ਨੂੰ ਗੁਰੂ ਜੀ ਦੇ ਮੂੰਹੋਂ ਸੁਭਾਵਿਕ ਨਿਕਲ ਜਾਂਦਾ, ਉਹੀ ਪੂਰਾ ਹੋ ਜਾਂਦਾ।
ਜਦ ਗੁਰੂ ਜੀ ਨੱਠਣ ਭੱਜਣ ਦੇ ਯੋਗ ਹੋ ਗਏ ਤਾਂ ਆਪ ਆਪਣੇ ਹਾਣੀ ਬਾਲਕਾਂ ਨਾਲ ਖੇਡਣ ਵਾਸਤੇ ਗਲੀ ਮੁਹੱਲੇ ਵਿੱਚ ਚਲੇ ਜਾਂਦੇ ਤਾਂ ਮਾਮਾ ਕਿਰਪਾਲ ਦਾਸ ਜਾਂ ਕੋਈ ਹੋਰ ਇਤਵਾਰੀ ਸੇਵਾਦਾਰ ਸਦਾ ਹੀ ਆਪ ਜੀ ਦੇ ਨਾਲ ਰਹਿੰਦੇ ਸਨ। ਆਪ ਜੀ ਦੇ ਨਿਵਾਸ ਅਸਥਾਨ ਦੇ ਨੇੜੇ ਹੀ 2 ਕੁ ਫਰਲਾਂਗ 'ਤੇ ਗੰਗਾ ਨਦੀ ਵਗਦੀ ਸੀ। ਆਪ ਜੀ ਕਦੀ-ਕਦੀ ਬੱਚਿਆਂ ਨਾਲ ਇਸ਼ਨਾਨ ਕਰਨ ਜਾਂ ਬੇੜੀ ਦੀ ਸੈਰ ਕਰਨ ਵਾਸਤੇ ਵੀ ਚਲੇ ਜਾਂਦੇ ਸਨ। ਇਸ਼ਨਾਨ ਕਰਦੇ ਸਮੇਂ ਮਾਮਾ ਕਿਰਪਾਲ ਆਪ ਜੀ ਦੀ ਬਾਂਹ ਫੜ ਕੇ ਘਾਟ 'ਤੇ ਇਸ਼ਨਾਨ ਕਰਾਉਂਦੇ। ਜਦ ਬੇੜੀ ਵਿੱਚ ਸੈਰ ਕਰਨੀ ਹੁੰਦੀ ਤਾਂ ਮਾਮਾ ਕਿਰਪਾਲ ਜੀ ਆਪ ਜੀ ਨੂੰ ਗੋਦੀ ਵਿੱਚ ਲੈ ਕੇ ਬੇੜੀ ਵਿੱਚ ਬੈਠਦੇ। ਇੱਕ ਦਿਨ ਦੀ ਗੱਲ ਹੈ ਕਿ ਮਾਮਾ ਜੀ ਦੀ ਗੋਦੀ ਵਿੱਚ ਬੈਠ ਆਪ ਬੇੜੀ ਦੀ ਸੈਰ ਕਰ ਰਹੇ ਸਨ ਤਾਂ ਗੰਗਾ ਦਾ ਪਾਣੀ ਉੱਪਰ ਹੀ ਉੱਪਰ ਚੜ੍ਹਦਾ ਆਵੇ। ਮਾਮਾ ਜੀ ਤੇ ਕੁਝ ਹੋਰ ਸਾਥੀ ਤੇ ਬਾਲਕ ਗੁਰੂ ਦੇ ਹਾਣੀ ਬਹੁਤ ਘਬਰਾ ਗਏ। ਪਰ ਅੰਤਰਜਾਮੀ ਬਾਲਕ ਗੁਰੂ ਜੀ ਨੇ ਆਪਣਾ ਇੱਕ ਚਰਨ ਬੇੜੀ ਵਿੱਚ ਹੇਠਾਂ ਲਮਕਾ ਕੇ ਜਦ ਪਾਣੀ ਪਵਿੱਤਰ ਚਰਨ ਦੀ ਛੋਹ ਕਰਕੇ ਪਾਣੀ ਵਾਪਸ ਹੇਠਾਂ ਆਪਣੇ ਠਿਕਾਣੇ 'ਤੇ ਚਲਾ ਗਿਆ। ਇਹ ਕੌਤਕ ਦੇਖ ਕੇ ਸਾਰੇ ਸਾਥੀ ਬੜੇ ਪ੍ਰਸੰਨ ਹੋਏ ਤੇ ਗੁਰੂ ਜੀ ਨੂੰ ਪੂਰਨ ਪੁਰਖ ਜਾਣ ਕੇ ਨਮਸਕਾਰਾਂ ਕੀਤੀਆਂ। ਇਸ ਤਰ੍ਹਾਂ ਬਾਲਕ ਨਾਲ ਇੱਕ ਮਾਈ ਜੋ ਚਰਖਾ ਕੱਤਦੀ ਹੁੰਦੀ ਸੀ, ਉਹਨਾਂ ਦੇ ਘਰ ਜਾ ਕੇ ਸੂਤਰ ਦੇ ਮੁੱਠੇ ਅਤੇ ਪੂਣੀਆਂ ਚੁੱਕ ਕੇ ਇੱਧਰ-ਉੱਧਰ ਖਿਲਾਰ ਦਿੰਦੇ। ਬੁੱਢੀ ਮਾਈ ਬਹੁਤ ਤੰਗ ਹੋ ਜਾਂਦੀ ਅਤੇ ਆਪ ਜੀ ਦੇ ਘਰ ਆਣ ਕੇ ਮਾਤਾ ਜੀ ਨੂੰ ਉਲਾਂਭੇ ਦਿੰਦੀ। ਜਦ ਮਾਤਾ ਜੀ ਆਪ ਜੀ ਨੂੰ ਤਾੜਦੇ ਤਾਂ ਆਪ ਜੀ ਹੱਸਦੇ-ਹੱਸਦੇ ਬਾਹਰ ਦੌੜ ਜਾਂਦੇ। ਇੱਕ ਦਿਨ ਮਾਈ ਨੇ ਆਪ ਜੀ ਨੂੰ ਮਾਰਨ ਵਾਸਤੇ ਇੱਕ ਸੋਟੀ ਆਪਣੇ ਕੋਲ ਰੱਖ ਲਈ ਅਤੇ ਆਪ ਜੀ ਨੇ ਅੱਖ ਬਚਾ ਕੇ ਮਾਈ ਦੀ ਸੋਟੀ ਪਹਿਲਾਂ ਹੀ ਚੁੱਕ ਕੇ ਭੱਜ ਗਏ ਤੇ ਫਿਰ ਪੂਣੀਆਂ ਚੁੱਕ ਕੇ ਖਿਲਾਰ ਦਿੱਤੀਆਂ। ਜਦ ਇੱਕ ਦਿਨ ਬੁੱਢੜੀ ਨੇ ਮਾਤਾ ਜੀ ਨੂੰ ਘਰ ਜਾ ਕੇ ਦੱਸਿਆ ਕਿ ਤੁਹਾਡਾ ਕਾਕਾ ਮੈਨੂੰ ਇਸ ਤਰ੍ਹਾਂ ਤੰਗ ਕਰਦਾ ਹੈ, ਮੈਨੂੰ ਉਹ ਸੂਤਰ ਕੱਤਣ ਨਹੀਂ ਦਿੰਦਾ ਅਤੇ ਹੋਰ ਬੱਚਿਆਂ ਨੂੰ ਨਾਲ ਲੈ ਕੇ ਮੇਰਾ ਕੱਤਿਆ ਕਤਾਇਆ ਵੀ ਖਰਾਬ ਕਰ ਦਿੰਦਾ, ਤਾਂ ਮਾਤਾ ਜੀ ਨੇ ਉਸਨੂੰ ਉਸਦਾ ਗੁੱਸਾ ਦੂਰ ਕਰਨ ਵਾਸਤੇ ਉਸਨੂੰ ਕੁਝ ਪੈਸੇ ਤੇ ਕੁਝ ਕੱਪੜੇ ਦਿੱਤੇ।
ਤੇ ਮਾਤਾ ਜੀ ਨੇ ਉਸ ਨੂੰ ਆਖਿਆ ਕਿ ਤੂੰ ਮੇਰੇ ਬੱਚੇ ਨੂੰ ਕੋਈ ਬਦ ਅਸੀਸ ਨਾ ਦੇਈਂ ਕਿ ਇਹ ਜੋ ਨੁਕਸਾਨ ਕਰੇ ਤੂੰ ਉਸ ਦੇ ਮੇਰੇ ਕੋਲੋਂ ਪੈਸੇ ਲੈ ਲਿਆ ਕਰੀਂ। ਮਾਈ ਨੇ ਕਿਹਾ, ਮੈਂ ਬਦ ਅਸੀਸਾਂ ਕੋਈ ਨਹੀਂ ਦੇਵਾਂਗੀ, ਮੇਰੇ ਘਰੇ ਭਾਵੇਂ ਇਹ ਰੋਜ਼ ਖੇਡਿਆ ਕਰੇ, ਪਰ ਮੈਨੂੰ ਇਸ ਤਰ੍ਹਾਂ ਤੰਗ ਨਾ ਕਰਿਆ ਕਰੇ। ਇਸ ਦੀ ਲੱਖ ਵਰ੍ਹੇ ਦੀ ਉਮਰ ਹੋਵੇ, ਇਸ ਨੂੰ ਦੇਖ ਕੇ ਮੇਰੀਆਂ ਅੱਖਾਂ ਠੰਡੀਆਂ ਹੋ ਜਾਂਦੀਆਂ ਹਨ। ਇੱਕ ਦਿਨ ਵੱਡੇ ਧਨੀ ਦੀ ਇਸਤਰੀ ਆਪਣੀਆਂ ਜਠਾਣੀਆਂ ਦਰਾਣੀਆਂ ਨਾਲ ਆਪਣੀ ਨੂੰਹ ਨੂੰ ਲੈ ਕੇ ਮਾਤਾ ਜੀ ਕੋਲ ਆਈ। ਗੁਰੂ ਜੀ ਖੇਡਦੇ ਖੇਡਦੇ ਆਣ ਕੇ ਮਾਤਾ ਜੀ ਦੀ ਗੋਦੀ ਵਿੱਚ ਬੈਠ ਗਏ। ਧਨੀ ਪੁਰਸ਼ ਦੀ ਇਸਤਰੀ ਨੇ ਆਪਣੀ ਨੂੰਹ ਨੂੰ ਮਾਤਾ ਜੀ ਦੇ ਚਰਨਾਂ ਕੋਲ ਬਿਠਾ ਕੇ ਬੇਨਤੀ ਕੀਤੀ ਕਿ ਅਸੀਂ ਤੁਹਾਡੀ ਸ਼ਰਨ ਆਏ ਹਾਂ ਕਿ ਕਿਰਪਾ ਕਰਕੇ ਗੁਰੂ ਜੀ ਨੂੰ ਆਖੋ ਕਿ ਇਹ ਮੇਰੀ ਨੂੰਹ ਨੂੰ ਪੁੱਤਰ ਦਾ ਵਰ ਦੇ ਕੇ ਇਸ ਦੀ ਕੁੱਖ ਹਰੀ ਕਰਨ। ਮਾਤਾ ਜੀ ਦੀ ਗੋਦ ਵਿੱਚ ਬੈਠ ਕੇ ਬਾਲ ਗੁਰੂ ਜੀ ਆਪਣੇ ਆਪ ਨਾਲ ਹੀ ਖੇਡ ਰਹੇ ਸਨ। ਗੁਰੂ ਜੀ ਨੂੰ ਸਾਰੀਆਂ ਇਸਤਰੀਆਂ ਆ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਇਹ ਤੁਹਾਡੇ ਇੱਕ ਵੱਡੇ ਸ਼ਾਹੂਕਾਰ ਸਿੱਖ ਦੀ ਨੂੰਹ ਹੈ, ਪੁੱਤਰ ਦੀ ਦਾਤ ਲੈਣ ਵਾਸਤੇ ਹਾਜ਼ਰ ਹੋਈ ਹੈ, ਤੁਸੀਂ ਮਿਹਰ ਕਰੋ, ਇਸ ਦੇ ਘਰ ਪੁੱਤਰ ਹੋਵੇ। ਇਹਨਾਂ ਸਾਰੀਆਂ ਗੱਲਾਂ ਨੂੰ ਸੁਣ ਕੇ ਗੁਰੂ ਜੀ ਨੇ ਆਪਣੀ ਮਾਤਾ ਦੀ ਗੋਦੀ ਵਿੱਚ ਬੈਠ ਕੇ ਇਹੀ ਕਿਹਾ ਕਿ ਜੇ ਇਹ ਪੁੱਤਰ ਲੈਣਾ ਚਾਹੁੰਦੀ ਹੈ ਤਾਂ ਇਹਨਾਂ ਨੇ ਇੱਕ ਬਹੁਤ ਸੁੰਦਰ ਬੇੜੀ ਜੋ ਹੁਣੇ ਬਣਾਈ ਹੈ ਉਹ ਸਾਨੂੰ ਦੇ ਦੇਣ, ਫਿਰ ਅਸੀਂ ਪੁੱਤਰ ਦਾ ਵਰ ਦੇ ਦਿਆਂਗੇ। ਆਪ ਜੀ ਦੀ ਇਹ ਗੱਲ ਸੁਣ ਕੇ ਸਾਰੀਆਂ ਇਸਤਰੀਆਂ ਪ੍ਰਸੰਨ ਹੋ ਗਈਆਂ ਅਤੇ ਬੇੜੀ ਦੇਣੀ ਪ੍ਰਵਾਨ ਕਰ ਲਈ। ਗੁਰੂ ਜੀ ਨੇ ਮਾਤਾ ਜੀ ਦੀ ਗੋਦ ਵਿੱਚੋਂ ਉੱਠ ਕੇ ਇੱਕ ਸੂਸਕ ਫੜ ਕੇ ਉਸ ਧਣੀ ਦੀ ਨੂੰਹ ਉੱਤੇ 1, 2, 3, 4 ਤੇ 5 ਗਿਣ ਕੇ ਲਾਇਆ ਤੇ ਫਰਮਾਇਆ, ਇਸ ਦੇ ਘਰ 5 ਪੁੱਤਰ ਹੋਣਗੇ। ਆਪ ਜੀ ਦੇ ਇਹ ਵਾਕ ਸੁਣ ਕੇ ਸਭ ਇਸਤਰੀਆਂ ਅਨੇਕ ਪ੍ਰਕਾਰ ਦੀਆਂ ਜੋ ਭੇਟਾਂ ਲਿਆਈਆਂ ਸੀ, ਭੇਟ ਕਰਕੇ ਧੰਨ ਗੁਰੂ, ਧੰਨ ਬਾਲਕ ਗੁਰੂ ਕਹਿੰਦੀਆਂ ਪ੍ਰਸੰਨ ਚਿੱਤ ਘਰਾਂ ਨੂੰ ਚਲੀਆਂ ਗਈਆਂ। ਇਸ ਤਰ੍ਹਾਂ ਜੋ ਵੀ ਇਸਤਰੀ ਪੁਰਸ਼ ਬਾਲਕ ਗੁਰੂ ਜੀ ਕੋਲ ਸ਼ਰਧਾ ਧਰ ਕੇ ਆਉਂਦਾ, ਆਪ ਜੀ ਮਨੋਕਾਮਨਾ ਪੂਰੀ ਕਰ ਦਿੰਦੇ ਸਨ।
ਹੋਰ ਬਾਲਕਾਂ ਨਾਲ ਮਿਲ ਕੇ ਆਪ ਜੀ ਕਈ ਪ੍ਰਕਾਰ ਦੀਆਂ ਖੇਡਾਂ ਖੇਡਦੇ, ਆਪਣੇ ਸਿਰ 'ਤੇ ਕਲਗੀ ਲਾਉਂਦੇ ਅਤੇ ਹੱਥਾਂ ਵਿੱਚ ਤੀਰ ਕਮਾਨ ਰੱਖਦੇ ਤੇ ਕਮਰ ਕੱਸਾ ਕਰਕੇ ਫੌਜੀ ਜਰਨੈਲ ਬਣ ਕੇ ਤੇ ਹੋਰ ਬਾਲਕਾਂ ਨੂੰ ਸਿਪਾਹੀ ਬਣਾ ਲੈਂਦੇ ਸਨ। ਉਹਨਾਂ ਦੀਆਂ ਟੋਲੀਆਂ ਨੂੰ ਆਹਮੋ ਸਾਹਮਣੇ ਖੜ੍ਹਾ ਕੇ ਝੂਠੀਆਂ ਲੜਾਈਆਂ ਲੜਦੇ ਤੇ ਇਹ ਸਭ ਕੁਝ ਇਉਂ ਜਾਪਦਾ ਕਿ ਆਪ ਯੁੱਧ ਰਣ ਖੇਤਰ ਦਾ ਅਭਿਆਸ ਕਰਦੇ ਹੋਣ। ਇੱਕ ਦਿਨ ਦੀ ਗੱਲ ਹੈ ਕਿ ਆਪ ਜੀ ਇਸ ਢੰਗ ਨਾਲ ਬਾਲਕਾਂ ਨਾਲ ਖੇਡ ਰਹੇ ਸਨ ਕਿ ਸ਼ਹਿਰ ਦਾ ਹਾਕਮ ਨਵਾਬ ਸਾਹਿਬ ਹਾਥੀ ਉੱਤੇ ਚੜ੍ਹ ਕੇ ਉੱਧਰੋਂ ਦੀ ਲੰਘ ਰਿਹਾ ਸੀ। ਉਸ ਦੇ ਅੱਗੇ ਉਸ ਦਾ ਨਕੀਬ ਆਵਾਜ਼ਾਂ ਦੇ ਰਿਹਾ ਸੀ ਕਿ ਨਵਾਬ ਸਾਹਿਬ ਦੀ ਸਵਾਰੀ ਆ ਰਹੀ ਹੈ, ਖੜ੍ਹੇ ਹੋ ਕੇ ਹੱਥ ਜੋੜ ਕੇ ਸਭ ਨੇ ਸਲਾਮ ਕਰਨਾ। ਪਰ ਬਾਲਕ ਗੁਰੂ ਜੀ ਨੇ ਮੁੰਡਿਆਂ ਨੂੰ ਆਖਿਆ ਕਿ ਜਦੋਂ ਨਵਾਬ ਆਵੇ, ਤੁਸੀਂ ਉਸ ਨੂੰ ਦੇਖ ਕੇ ਮੂੰਹ ਚਿੜਾਉਣਾ ਤੇ ਦੰਦੀਆਂ ਵਿਖਾਉਣੀਆਂ। ਜਦ ਨਵਾਬ ਇਹਨਾਂ ਬੱਚਿਆਂ ਕੋਲੋਂ ਦੀ ਲੰਘਣ ਲੱਗਿਆ ਤਾਂ ਆਪਣੇ ਜਰਨੈਲ ਦੇ ਹੁਕਮ ਅਨੁਸਾਰ ਇਹਨਾਂ ਬੱਚਿਆਂ ਨੇ ਨਵਾਬ ਨੂੰ ਮੂੰਹ ਚਿੜਾਇਆ ਤੇ ਦੰਦੀਆਂ ਵਿਖਾਈਆਂ। ਬਾਲਕਾਂ ਦੇ ਇਸ ਕਰਤੱਵ ਵਿੱਚ ਭਾਵੇਂ ਵੱਡਿਆਂ ਦੇ ਸਤਿਕਾਰ ਦੀ ਉਲੰਘਣਾ ਸੀ, ਪਰ ਵੇਖਣਾ ਇਹ ਹੈ ਕਿ ਬਾਲਕਪੁਣੇ ਤੋਂ ਹੀ ਆਪ ਜੀ ਕਿਤਨੇ ਨਿਰਭੈ ਸਨ। ਨਵਾਬ ਇਹਨਾਂ ਨੂੰ ਅੱਖੜ ਮੁੰਡੇ ਸਮਝ ਕੇ ਸਧਾਰਨ ਹੀ ਅੱਗੇ ਲੰਘ ਗਿਆ ਸੀ। ਇੱਕ ਦਿਨ ਇੱਕ ਸਾਥੀ ਆਪ ਜੀ ਵਾਸਤੇ ਇੱਕ ਗੁਲੇਲ ਲੈ ਕੇ ਆਇਆ। ਗੁਲੇਲ ਲੈ ਕੇ ਆਪ ਜੀ ਬੜੇ ਪ੍ਰਸੰਨ ਹੋਏ ਅਤੇ ਗੁਲੇਲਾਂ ਚਲਾਉਣ ਦਾ ਅਭਿਆਸ ਕਰਨ ਵਾਸਤੇ ਆਪ ਜੀ ਨੇ ਮਿੱਟੀ ਤੇ ਪਾਣੀ ਮੰਗਵਾ ਕੇ ਸਭ ਮੁੰਡਿਆਂ ਨੂੰ ਗੁਲੇਲੇ ਵੱਟਣ ਲਾ ਦਿੱਤਾ। ਜਦ ਬਹੁਤ ਸਾਰੇ ਗੁਲੇਲੇ ਵੱਟ ਕੇ ਤਿਆਰ ਹੋ ਗਏ ਤਾਂ ਆਪ ਜੀ ਨੇ ਗੁਲੇਲਾਂ ਵੀ ਬਹੁਤ ਬਣਵਾਈਆਂ। ਇਸ ਤਰ੍ਹਾਂ ਗੁਲੇਲੇ ਤੇ ਗੁਲੇਲਾਂ ਤਿਆਰ ਕਰਕੇ ਆਪ ਜੀ ਮੁੰਡਿਆਂ ਨਾਲ ਰਲ ਕੇ ਹਰ ਰੋਜ਼ ਅਭਿਆਸ ਕਰਦੇ ਤੇ ਨਿਸ਼ਾਨੇ ਫੁੰਡ ਕੇ ਬੜੇ ਪ੍ਰਸੰਨ ਹੁੰਦੇ। ਇਸ ਤਰ੍ਹਾਂ ਛੋਟੇ-ਛੋਟੇ ਆਪਣੇ ਮੇਚ ਦੇ ਸ਼ਸਤਰ ਵੀ ਬਣਵਾ ਕੇ ਆਪ ਜੀ ਉਹਨਾਂ ਨਾਲ ਖੇਡਦੇ ਤੇ ਹਰ ਰੋਜ਼ ਅਭਿਆਸ ਕਰਦੇ ਤੇ ਜਦ ਖੇਡ ਕੇ ਘਰ ਆਉਂਦੇ ਤਾਂ ਮਾਤਾ ਜੀ ਨੂੰ ਖੇਡਣ ਦਾ ਸਾਰਾ ਬਿਰਤਾਂਤ ਸੁਣਾ ਕੇ ਬਹੁਤ ਖੁਸ਼ ਹੁੰਦੇ ਤਾਂ ਮਾਤਾ ਜੀ ਮੂੰਹ ਸਿਰ ਚੁੰਮ ਕੇ ਪਿਆਰ ਕਰਦੇ ਅਤੇ ਅਸੀਸਾਂ ਦਿੰਦੇ ਸਨ। ਇਸ ਤਰ੍ਹਾਂ ਬੀਤਿਆ ਬਾਲ ਗੋਬਿੰਦ ਰਾਏ ਜੀ ਦਾ ਬਚਪਨ। ਧੰਨ guru gobind singh ji. ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।